ਲਓ ਵੀ ਮਿੱਤਰੋ, ਪੱਠੇ ਪੁੱਠੇ ਵੱਢ ਕੇ ਦੁਪਹਿਰੇ ਪਾ ਤੇ ਸੀ। ਇਹ 12 ਕੁ ਵਜੇ ਅਸੀਂ ਰਾਈ ਘਾਹ ਪਾ ਦਈਦਾ ਆ। ਤੇ ਰਾਈ ਘਾਹ ਪਾ ਕੇ ਤੇ ਫੇਰ ਇਹ ਖਾ ਖੂ ਕੇ ਤੇ ਘੜੀ ਰੈਸਟ ਕਰ ਲੈਂਦੀਆਂ ਗਾਈਆਂ। ਤੇ 4 ਵਜੇ ਅਸੀਂ ਚੋਈ ਦੀਆਂ ਆ। ਹੁਣ ਡਿਆ ਆ ਛੋਟਾ ਚੋਣ, ਵੇਖੋ ਕੀ ਰੰਗ ਲਾਏ ਉਹਨੇ, ਵੇਹਨੇ ਹੁਣ ਜਾ ਕੇ। ਤਿੰਨ ਚਾਰ ਚੋਈਆਂ ਅਜੇ, ਡੇ ਆ ਚੋਣ ਅਜੇ। ਡਏ ਜੇ ਚੋਣ?
ਚੋਣ ਡਏ, ਚੋਣ ਡਏ ਵੀਰ ਜੀ।
ਕਿੰਨੀਆਂ ਰਹਿ ਗਈਆਂ ਹੋਰ ਚੋਣ ਵਾਲੀਆਂ?
ਪਈਆਂ, ਸੱਤ ਅੱਠ ਪਈਆਂ।
ਸ਼ੁਰੂ ਕੀਤਾ ਕੰਮ ਅਜੇ?
ਥੋੜ੍ਹਾ ਜਿਹਾ ਕੀਤਾ ਏ।
ਮੁਕਾ ਦੋ, ਮੁਕਾ ਦੋ, ਛੇਤੀ ਮੁਕਾ ਦੋ ਕੰਮ। ਕਰਨਾ ਕੰਮ ਹੌਸਲੇ ਨਾਲ ਆ, ਆਪਣਾ ਈ ਆ, ਕਿਸੇ ਦਾ ਨਹੀਂ ਆ। ਲਓ ਵੀ ਤਿੰਨ ਰਾਣੀ ਸੁੰਦਰਾ ਕੱਢ ਤੀਆਂ ਜੇ ਬਾਹਰ ਚੋ ਕੇ, ਤੇ 20 ਕੁ ਹੈਗੀਆਂ ਜੇ ਪਿੱਛੇ ਕੱਢਣ ਵਾਲੀਆਂ। ਹੋਰ ਪੂਰਾ 1 ਘੰਟਾ ਲੱਗਦਾ, ਅਸੀਂ 1 ਘੰਟੇ ਦੇ ਵਿੱਚ ਪੂਰੀਆਂ ਗਾਈਆਂ ਚੋ ਦਿੰਦੇ ਆਂ। ਆਹ ਇੱਕ ਰਾਣੀ ਸੁੰਦਰਾ ਵੇਰਦੀ ਅੱਗੇ। ਚੱਲ। ਇਹ ਵੀ ਅਸੀਂ ਬੰਦਾ ਟ੍ਰੇਨ ਕੀਤਾ ਪੂਰਾ, ਇਹ ਮੇਰੇ ਨਾਲੋਂ ਛੋਟਾ ਆ। ਤੇ ਪਹਿਲਾਂ ਇਹਦੀ ਜਗ੍ਹਾ ਤੇ ਮੈਂ ਹੁੰਨਾ, ਮਸ਼ੀਨਾਂ ਮਸ਼ੂਨਾਂ ਲਾਉਨਾ ਹਾਂ, ਹੁਣ ਇਹ ਆ ਮੇਰੀ ਜਗ੍ਹਾ ਤੇ। ਤੇ ਇਹ ਅਸੀਂ ਰੱਖਿਆ ਆ, ਇਹ ਵੀ ਉਸਤਾਦ ਜੀ, ਗੁੱਡੂ ਉਸਤਾਦ ਜੀ। ਇਹ ਵੀ ਇਹਨੂੰ 5 ਸਾਲ ਹੋ ਗਏ ਆ ਸਾਡੇ ਕੋਲ, ਇਹ ਵੀ ਵਿੱਚੋਂ ਦੋ ਤਿੰਨ ਵਾਰੀ ਪਿੰਡੋਂ ਹੋ ਆਇਆ ਆਪਣੇ। ਇਹਦਾ ਵੀ ਨਹੀਂ ਇੱਥੋਂ ਜੀਅ ਕਰਦਾ ਜਾਣ ਨੂੰ। ਹੁਣ ਗਾਈਆਂ ਗੁਈਆਂ ਚੋ ਕੇ ਫੇਰ ਅਸੀਂ ਵੱਛੀਆਂ ਦੇ ਦੁੱਧ ਦਾ ਬੰਦੋਬਸਤ ਕਰਨਾ, ਉਹ ਬਣਾਉਣਾ ਆ, ਫੇਰ ਉਹ ਬਣਾਵਾਂਗੇ। ਕਿੰਨਾ ਕੁ ਟਾਈਮ ਲੱਗਦਾ ਛੋਟੇ?
45 ਮਿੰਟ ਲੱਗਦੇ ਆ।
ਹੈਂ?
45 ਮਿੰਟ।
ਅੱਛਾ, 45 ਮਿੰਟਾਂ ਦੇ ਵਿੱਚ ਸਾਰੀਆਂ ਚੋਈਆਂ ਜਾਂਦੀਆਂ?
ਸਾਰੀਆਂ, ਸਾਰੀਆਂ।
ਤੇ ਕੱਲਾ ਈ ਚੋਨਾ ਆ ਕਿ ਇਹ ਵੀ ਭਈਆ ਵੀ ਤੇਰੀ ਹੈਲਪ ਕਰਦਾ?
ਨਾਲ ਆ ਆਪਣੇ, ਸ਼ੁਰੂ ਤੋਂ ਈ ਨਾਲ ਆ, ਇਸ ਫਾਰਮ ਦੇ ਸਟਾਰਟ ਤੇ। ਇੱਕ ਹੋਰ ਆ ਆਪਣੇ ਨਾਲ ਬੰਦਾ, ਸਾਰਾ ਗੋਹਾ ਸਾਰਾ ਕੰਮ ਕਰਦਾ।
ਠੀਕ ਆ। ਤੇ ਸਾਰੀ ਦਿਹਾੜੀ ਬੰਬੀ ਤੇ ਰਹਿੰਦੇ ਕਿ ਸਵੇਰੇ ਸ਼ਾਮਾਂ ਨੂੰ ਆਈ ਦਾ ਆ?
ਨਹੀਂ, ਸਵੇਰੇ ਸ਼ਾਮਾਂ ਨੂੰ ਆਈ ਦਾ, ਬਾਕੀ ਕੰਮ ਇਹ ਕਰਦੇ ਸਾਰੇ।
ਠੀਕ ਆ, ਟ੍ਰੇਨਡ ਕੀਤੇ ਆ ਕਿ?
ਟ੍ਰੇਨ ਕੀਤੇ ਸਾਰੇ, ਪਿਓਰ ਟ੍ਰੇਨਡ ਆ ਪੂਰੇ।
ਠੀਕ ਆ, ਠੀਕ ਆ। ਮੈਂ ਤੇ ਅੱਜ ਆਇਆ ਤਾਂ ਕਰਕੇ ਤੈਨੂੰ ਪੁੱਛਿਆ ਆ, ਮੈਂ ਤੇ ਗਿਆ ਹਾਂ ਬਾਹਰ ਕਿਤੇ। ਮੈਂ ਆਇਆ 2 ਮਹੀਨਿਆਂ ਬਾਅਦ, ਤਾਂ ਕਰਕੇ ਛੋਟੇ ਨੂੰ ਪੁੱਛਿਆ ਕੀ ਸਮਾਚਾਰ ਆ, ਕੀ ਗੱਲਬਾਤ ਆ। ਵਧੀਆ ਚੱਲਣ ਡਿਆ ਡੇਅਰੀ ਫਾਰਮ? ਪੂਰੇ 16 ਮਿੰਟਾਂ ਬਾਅਦ ਆਇਆ ਤੇ ਕੰਮ ਤੁਹਾਡਾ ਮੁੱਕਣ ਈ ਨਹੀਂ ਡਿਆ, ਕੀ ਗੱਲ ਆ?
15 ਮਿੰਟ ਦੀ ਖੇਡ ਰਹਿ ਗਈ ਭਾਜੀ।
ਠੀਕ ਆ, ਠੀਕ ਆ, 15 ਮਿੰਟ ਦੀ ਰਹਿ ਗਈ ਆ। ਚਲੋ ਕੋਈ ਨਹੀਂ, ਆਪਣਾ ਈ ਆ, ਹੌਲੀ ਹੌਲੀ ਕਰਾਂਗੇ, ਅਰਮਾਨ ਨਾਲ ਮਜ਼ਾ ਆਉਂਦਾ ਕੰਮ ਕਰਨ ਦਾ।
ਆਹ ਵੇ ਪਿੱਛੇ ਕਿੱਦਾਂ ਖਰੂਦ ਪੁੱਟਿਆ ਵੱਛੀਆਂ ਨੇ, ਛੋਟੀਆਂ ਨੇ, ਟੱਪਣ ਡੀਆਂ ਵੇ। ਉਹ ਕਈਆਂ ਵੀਰਾਂ ਦਾ ਮੈਸੇਜ ਆਉਂਦਾ ਆ ਵੀ ਤੁਸੀਂ ਪੜ੍ਹਦੇ ਪੁੜ੍ਹਦੇ ਨਹੀਂ ਜੇ, ਡੇਅਰੀ ਫਾਰਮ ਚਲਾਉਂਦੇ ਜੇ। ਮੈਂ ਕਿਹਾ ਵੀਰ, ਅਸੀਂ ਸਾਰੇ ਕੰਮ ਕਰੀਦੇ ਆ।
ਕੰਮ ਕਰੀਦੇ ਆ।
ਅਸੀਂ ਮਨ੍ਹੇਰੇ ਗਾਈਆਂ ਚੋ ਕੇ, ਪੜ੍ਹਾਈ ਕਰਕੇ ਤੇ ਫੇਰ ਅਸੀਂ ਸ਼ਾਮਾਂ ਨੂੰ ਬੰਬੀ ਤੇ ਆਈ ਦਾ ਆ, ਫੇਰ ਰਾਤ ਨੂੰ ਪੜ੍ਹੀ ਦਾ ਆ। ਤੇ ਮੇਰੀ ਤੇ ਚਲੋ ਪਲੱਸ 2 ਹੋ ਗਈ ਬਾਬੇ ਦੀ ਕਿਰਪਾ ਨਾਲ। ਆਹ ਹਜੇ ਸੱਤਵੀਂ, ਅੱਠਵੀਂ, ਨੌਵੀਂ 'ਚ ਆ ਖਰੇ, ਨੌਵੀਂ 'ਚ, ਨੌਵੀਂ ਕਲਾਸ ਦੇ ਵਿੱਚ ਆ। ਇਹ ਵੀ ਇੱਦਾਂ ਹੀ ਆ, ਇਹ ਵੀ ਮਨ੍ਹੇਰੇ ਆਉਂਦਾ ਨਾਲ ਬੰਬੀ ਤੇ। ਤੇ ਗਾਈਆਂ ਗੁਈਆਂ ਅਸੀਂ ਚੋ ਕੇ ਫੇਰ ਤਿਆਰ, ਨਹਾ ਨੂਹ ਕੇ ਤਿਆਰ ਹੋ ਕੇ ਸਕੂਲੇ ਪੜ੍ਹ ਕੇ ਤੇ ਫੇਰ ਘਰ ਆਈ ਦਾ ਅਸੀਂ ਤੇ ਗਾਈਆਂ ਗੁਈਆਂ ਫੇਰ ਸ਼ਾਮਾਂ ਨੂੰ ਚੋਈ ਦੀਆਂ। ਇਹ ਸਾਰੇ ਕੰਮ ਕਰੀਦੇ ਆ। ਸਾਨੂੰ ਕੰਮ ਕਰਨ ਦਾ ਮਜ਼ਾ ਆਉਂਦਾ ਆ। ਸਾਡਾ ਇੰਟਰਸਟ ਆ ਡੇਅਰੀ ਫਾਰਮ ਦੇ ਵਿੱਚ, ਕਿਉਂਕਿ ਜਦੋਂ ਘਰਦਿਆਂ ਨੇ ਸਾਨੂੰ ਸ਼ੁਰੂ ਤੋਂ ਸਿੱਧੇ ਪਾਸੇ ਲਾਇਆ ਆ, ਗਾਈਆਂ ਦੇ ਕੰਮ ਦੇ ਵਿੱਚ ਪਾਇਆ, ਤੇ ਸਾਡਾ ਸ਼ੁਰੂ ਤੋਂ ਇੰਟਰਸਟ ਰਿਹਾ ਛੋਟੇ ਹੁੰਦਿਆਂ ਤੋਂ ਹੀ, ਤੇ ਹੁਣ ਸਾਡਾ ਹੋਰ ਇੰਟਰਸਟ ਵੱਧਦਾ ਆ। ਤਾਂ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਜਿਨ੍ਹਾਂ ਦਾ ਡੇਅਰੀ ਫਾਰਮ ਆ, ਉਹ ਡੇਅਰੀ ਫਾਰਮ ਵੱਲ ਧਿਆਨ ਦੇਣ ਵੱਧ ਤੋਂ ਵੱਧ। ਕਈ ਹੁੰਦਾ ਆ, ਕਈਆਂ ਦੇ ਘਰਦਿਆਂ ਨੇ ਡੇਅਰੀ ਫਾਰਮ ਪਾਇਆ ਹੁੰਦਾ, ਪਰ ਬੱਚੇ ਧਿਆਨ ਨਹੀਂ ਦਿੰਦੇ, ਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਡੇਅਰੀ ਫਾਰਮ ਦੇ ਵਿੱਚ ਬੱਚਿਆਂ ਨੂੰ ਵੀ। ਲਿਆ ਵੱਛੀ ਦੀ ਬਾਲਟੀ, ਦੁੱਧ ਬਣ ਗਿਆ ਉੱਧਰ, ਦੁੱਧ ਬਣਾ ਤਾ ਸੀ ਉਹਨਾਂ ਨੇ ਤੇ ਦੁੱਧ ਪਿਆ ਦਈਏ, ਲੈ ਆ ਬਾਲਟੀ। ਤੇ ਵੱਛੀਆਂ ਇੱਧਰ ਤਾਂ ਬੰਨ੍ਹੀਆਂ ਵੀ ਉਹ ਹਜੇ ਫਾਰਮ ਦਾ ਕੰਮ ਚੱਲਣ ਡਿਆ ਨਾ, ਤਾਂ ਕਰਕੇ ਇੱਧਰ ਬੰਨ੍ਹੀਆਂ ਜੀ। ਆਹ ਵੱਛੀਆਂ ਦਾ ਦੁੱਧ ਕਈ ਬੋਤਲਾਂ 'ਚ ਪਿਆਉਂਦੇ, ਪਰ ਅਸੀਂ ਬਾਲਟੀਆਂ 'ਚ ਰੱਖ ਦਈਦਾ ਅੱਗੇ, ਤੇ ਆਪੇ ਪੀ ਜਾਂਦੀਆਂ। ਤੇ ਸੱਤ ਵੱਛੀਆਂ ਆ ਜੇ, ਤੇ ਸੱਤਾਂ ਦਾ ਦੁੱਧ ਆ ਇਹ। ਤੇ ਉੱਧਰ ਅਜੇ ਕੰਮ ਚੱਲਣ ਡਿਆ ਡੇਅਰੀ ਦਾ, ਚੁਆਈ ਡੇ ਕਰਨ। ਹੋ ਗਿਆ ਚੁਆਈ ਦਾ ਕੰਮ ਖਤਮ। ਤੇ ਮੈਂ ਉਹਨੂੰ ਦਿੱਤਾ ਸੁਨੇਹਾ ਭਈਏ ਨੂੰ ਵੀ ਇੱਕ ਫੀਡ ਪਾ ਦੇ ਇਹਨਾਂ ਨੂੰ 20-25 ਕਿੱਲੋ, ਇਹਨਾਂ ਦੇ ਅੱਗੇ ਵੀ ਪੱਠੇ ਪੁੱਠੇ ਚੰਗੀ ਤਰ੍ਹਾਂ ਖਾ ਲੈਣਗੀਆਂ, ਖੁਰਲੀ ਦੀ ਸਫਾਈ ਹੋ ਜੂਗੀ। ਫੀਡ ਦਾ ਇਸ ਤਰ੍ਹਾਂ ਜੇ ਦੋਸਤੋ ਵੀ ਆਪਾਂ ਆਪਣੀ ਤਿਆਰ ਕਰੀ ਦੀ ਆ ਫੀਡ, ਟਰਾਂਜੀਸ਼ਨ ਵੀ ਆਪਣੀ ਬਣਾਈ ਦੀ ਆ, ਕਾਫ ਸਟਾਰਟਰ ਸਿਰਫ ਲਿਆਈ ਦੀ ਆ, ਬਾਕੀ ਸਾਰੀ ਆਪਾਂ ਆਪਣੀ ਫੀਡ ਤਿਆਰ ਕਰੀ ਦੀ ਆ। ਇਹ ਸਾਰਿਆਂ ਦੀ ਐਰਕੀ AI ਕਰਾਈ ਆ, ਸੱਤ ਵਹਿੜਾਂ ਇਹ, ਤੇ ਇਹ ਆਉਂਦੇ ਸਿਆਲ ਨੂੰ ਸੂ ਪੈਣਗੀਆਂ। ਤੁਹਾਨੂੰ ਦੱਸਾਂਗੇ ਇਹਨਾਂ ਦਾ ਰਿਜ਼ਲਟ ਅਗਲੇ ਵਲੋਗ ਦੇ ਵਿੱਚ, ਸੀਮਨ ਵੀ ਦੱਸਾਂਗੇ ਕਿਹੜਾ ਲੱਗਾ ਇਹਨਾਂ ਨੂੰ। ਤੇ ਇਹਨਾਂ ਦੀ ਹੁਣ ਹੀ 3-4 ਦਿਨ ਹੋਏ AI ਕਰਾਈ ਆ।
ਤੇ ਇਹ ਦੁੱਧ ਦਾ ਇਦਾਂ ਆ ਵੀ 40 ਪਲੱਸ ਦੁੱਧ ਦੇਣਗੀਆਂ ਇਹ। ਇਹ ਘਰ ਦੀਆਂ ਹੁੰਦੀਆਂ ਨਾ ਜਿਹੜੀਆਂ, ਅਸੀਂ ਪੂਰੀ ਇਹਨਾਂ ਨੂੰ ਧਿਆਨ ਦੇ ਕੇ ਤਿਆਰ ਕੀਤਾ, ਇਹਨਾਂ ਕੇਅਰ ਬੜੀ ਕੀਤੀ ਇਹਨਾਂ ਦੀ। ਜਿਹੜੀ ਵੱਛੀ ਦੀ ਛੋਟੇ ਹੁੰਦਿਆਂ ਤੋਂ ਕੇਅਰ ਹੋਵੇ, ਉਹ ਜ਼ਰੂਰ ਦੁੱਧ ਪੱਖੋਂ ਫਿਰ ਉਹ ਬਣਦੀ ਬਣਦੀ ਆ, ਸਿਰਫ ਕੇਅਰ ਦੀ ਗੱਲ ਜੇ। ਲਓ ਵੀ, ਛੋਟੇ ਨੇ ਰੱਖੇ ਖਰਗੋਸ਼, ਤੁਹਾਨੂੰ ਵੀ ਵਿਖਾਉਂਦੇ ਅੱਜ। ਤੇ ਇਹ ਅਸੀਂ ਵੇਚਣੇ ਜੇ, ਜੇ ਕੋਈ ਵੀਰ ਭਰਾ ਹੋਵੇ।
ਕਮੈਂਟ ਕਰਦੇ, ਤੁਹਾਨੂੰ ਇਹ ਨੰਬਰ ਦਾ ਆਪਣਾ ਦੇ ਦਾਂਗੇ। ਆਹ ਵੇਖੋ, ਪੂਰੀ ਲਾਲ ਅੱਖ ਵਾਲੇ ਖਰਗੋਸ਼ ਸਾਡੇ ਕੋਲ ਪਿਓਰ ਬਰੀਡ ਪਈ ਆ। ਕੋਈ ਵਿੱਚ
ਬਹੁਤ ਸਾਰੇ ਭਰੇ ਪਏ, ਭਰੇ ਹੀ ਪਏ ਅੰਦਰ।
ਜੇ ਕਿਸੇ ਨੂੰ ਇੰਟਰਸਟ ਆ ਤੁਸੀਂ।